ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪੇਟ ਦੀ ਚਰਬੀ ਘੱਟ ਕਰਨ ਲਈ ਘਰ ਦੇ ਵਿੱਚ ਪਾਊਡਰ ਤਿਆਰ ਕਰਾਂਗੇ। ਬੈਲੀ ਫੈਟ ਜਿਹਨੂੰ ਕਹਿੰਦੇ ਆ, ਬੈਲੀ ਫੈਟ ਕਮ ਕਰਨ ਲਈ। ਤੇ ਉਹ ਆਪਾਂ ਪਾਊਡਰ ਬਣਾਉਣ ਲੱਗੇ ਹਾਂ ਘਰ ਦੇ ਵਿੱਚ, ਹੋਮਮੇਡ ਪਾਊਡਰ। ਤੇ ਚਲੋ ਵਿਧੀ ਸ਼ੁਰੂ ਕਰ। ਇਹਦੇ ਲਈ ਕੀ ਕੀਤਾ ਆਪਾਂ, ਸੌਂਫ ਲਈ ਆ, ਅਜਵਾਇਨ ਲਈ ਆ ਐਂਡ ਜੀਰਾ ਲਿਆ ਵਾ, ਤੇ ਥੋੜਾ ਜਿਹਾ ਆਪਾਂ ਕਾਲਾ ਨਮਕ ਲਵਾਂਗੇ। ਦਾਲਚੀਨੀ ਵੀ ਇਹਦੇ ਵਿੱਚ ਪਾ ਸਕਦੇ ਹਾਂ ਆਪਾਂ, ਪਰ ਮੈਂ ਨਹੀਂ ਪਾਉਂਗੀ। ਕਲੌਂਜੀ ਵੀ ਪਾ ਸਕਦੇ, ਪਰ ਮੈਂ ਇਹ ਤਿੰਨਾਂ ਚੀਜ਼ਾਂ ਵਿੱਚ ਕਾਲਾ ਨਮਕ ਪਾ ਕੇ ਪਾਊਡਰ ਤਿਆਰ ਕਰੂੰਗੀ। ਇਸ ਤਰ੍ਹਾਂ ਕਰਕੇ ਤਵਾ ਰੱਖ ਲਿਆ ਆਪਾਂ, ਤਵੇ ਨੂੰ ਗਰਮ ਕਰਾਂਗੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਡਰਾਈ ਰੋਸਟ ਕਰਾਂਗੇ। ਇਸ ਤਰ੍ਹਾਂ ਕਰਕੇ ਜਿੰਨਾ ਬਣਾਉਣਾ ਓਨਾ ਆਪਾਂ ਮਟੀਰੀਅਲ ਪਾ ਲਾਂਗੇ ਵਿੱਚ। ਜੀਰਾ ਲੈ ਲਿਆ ਵਾ, ਜੀਰੇ ਨੂੰ ਹੁਣ ਆਪਾਂ ਥੋੜਾ ਜਿਹਾ ਇਹਦੇ ਤੇ ਭੁੰਨ ਲਾਂਗੇ। ਇਸ ਤਰ੍ਹਾਂ ਕਰਕੇ ਬਸ ਥੋੜਾ ਜਿਹਾ ਭੁੰਨ ਲੈਣਾ। ਭੁੰਨ ਕੇ ਇਹਨੂੰ ਕੱਢ ਲੈਣਾ ਵਾ ਤੇ ਫਿਰ ਆਪਾਂ ਇਸ ਤੋਂ ਬਾਅਦ ਸੌਂਫ ਨੂੰ ਵੀ ਐਂ ਕਰ ਲਾਂਗੇ। ਇਹ ਆਪਣਾ ਭੁੱਜ ਚੁੱਕਿਆ, ਇਹਨੂੰ ਆਪਾਂ ਪਲੇਟ 'ਚ ਕੱਢ ਲੈਣਾ ਠੰਡਾ ਹੋਣ ਲਈ। ਹੁਣ ਆਪਾਂ ਇਹਦੇ ਤੇ ਅਜਵਾਇਣ ਪਾ ਲੈਣੀ ਹੈ। ਮਤਲਬ ਇਹਦੇ ਨਾਲ ਮਹੀਨਾ ਨਿਕਲ ਜਾਂਦਾ ਵਾ, ਜਿੰਨਾ ਮੈਂ ਤਿਆਰ ਕਰਦੀ ਹਾਂ, ਬੜੇ ਆਰਾਮ ਨਾਲ ਇੱਕ ਮਹੀਨਾ ਨਿਕਲ ਜਾਂਦਾ। ਇਸ ਤਰ੍ਹਾਂ ਕਰਕੇ ਹਿਲਾਉਂਦੇ ਰਹਿਣਾ ਨਾਲ ਦੀ ਨਾਲ। ਇਹ ਵੀ ਬਣ ਗਿਆ ਵਾ, ਇਹਨੂੰ ਵੀ ਆਪਾਂ ਪਲੇਟ 'ਚ ਕੱਢ ਦਿੰਨੇ ਆ। ਹੁਣ ਆਪਾਂ ਇਹਦੇ 'ਤੇ ਸੌਂਫ ਪਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸੌਂਫ ਨੂੰ ਵੀ ਭੁੰਨ ਲੈਣਾ ਵਾ। ਭੁੰਨਣਾ ਨਹੀਂ ਗਾ, ਇਹਨੂੰ ਮੋਇਸਚਰਾਈਜ਼ਰ ਜਿਹਾ ਕੱਢ ਦੇਣਾ ਇਹਦੇ ਵਿੱਚੋਂ ਮੋਇਸਚਰ, ਤਾਂ ਕਿ ਚੰਗੀ ਤਰ੍ਹਾਂ ਪੀਸਿਆ ਜਾਵੇ। ਇਸ ਤਰ੍ਹਾਂ ਕਰਕੇ ਹੁਣ ਇਹਨੂੰ ਵੀ ਆਪਾਂ ਬੰਦ ਕਰ ਦਾਂਗੇ ਗੈਸ ਨੂੰ, ਇਹਨੂੰ ਵੀ ਉਤਾਰ ਲਾਂਗੇ, ਪਲੇਟ 'ਚ ਕੱਢ ਦਾਂਗੇ। ਹੁਣ ਠੰਡੀ ਹੋਣ ਤੋਂ ਬਾਅਦ ਇਹਨੂੰ ਆਪਾਂ ਰਲਾ ਲਾਂਗੇ। ਰਲਾ ਕੇ ਇਹਨੂੰ ਆਪਾਂ ਪੀਸ ਲੈਣਾ। ਇਸ ਤਰ੍ਹਾਂ ਕਰਕੇ ਰਲਾ ਕੇ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਪਾਊਡਰ ਬਣਾ ਲਾਂਗੇ ਇਹਦਾ। ਇਸ ਤਰ੍ਹਾਂ ਕਰਕੇ ਇਹਨੂੰ ਪੀਸ ਲਾਂਗੇ।
ਦੇਖੋ, ਪਾਊਡਰ ਬਣ ਗਿਆ ਵਾ। ਇਹਨੂੰ ਕੱਢ ਲਾਂਗੇ, ਦੂਜਾ ਪਾ ਲਾਂਗੇ। ਬਸ ਆਹ ਲਾਸਟ ਰਹਿ ਗਿਆ, ਇਹਨੂੰ ਵੀ ਆਪਾਂ ਪੀਸ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪੀਸ ਲਿਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਕਾਲਾ ਨਮਕ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਹੁਣ ਇਹਨੂੰ ਆਪਾਂ ਰਲਾ ਲਾਂਗੇ। ਇਸ ਤਰ੍ਹਾਂ ਕਰਕੇ ਡੱਬੀ 'ਚ ਪਾ ਦਾਂਗੇ। ਇਹਦੇ ਵਿੱਚ ਪਹਿਲਾਂ ਵੀ ਪਾਊਡਰ ਸੀ, ਉਹ ਥੋੜਾ ਜਿਹਾ ਖਤਮ ਹੋ ਚੁੱਕਿਆ ਵਾ। ਹੁਣ ਆਪਾਂ ਇਹਨੂੰ ਇਹਦੇ 'ਚ ਕਨਵਰਟ ਕਰਦੇ। ਇਸ ਤਰ੍ਹਾਂ ਕਰਕੇ ਬਣ ਗਿਆ। ਇਸ ਤਰ੍ਹਾਂ ਕਰਕੇ ਪਾਊਡਰ ਬਣ ਕੇ ਆਪਣਾ ਤਿਆਰ ਹੋ ਗਿਆ ਵਾ। ਇਹਨੂੰ ਆਪਾਂ ਇਹ ਡੱਬੀ ਦੇ ਵਿੱਚ, ਮਤਲਬ ਕਿ ਜਿਹੜਾ ਟਾਈਟ ਹੁੰਦੀ ਹੋਵੇ ਡੱਬੀ, ਮਤਲਬ ਕੰਟੇਨਰ, ਉਹਦੇ ਵਿੱਚ ਪਾਉਣੀ ਆ, ਮਤਲਬ ਬਿਲਕੁਲ ਲੌਕ ਹੋ ਜਾਂਦੀ ਹੋਵੇ ਇਸ ਤਰ੍ਹਾਂ, ਤੇ ਉਹਦੇ ਵਿੱਚ ਪਾਓ। ਸਵੇਰੇ ਸ਼ਾਮ ਗਰਮ ਪਾਣੀ ਦੇ ਨਾਲ ਇੱਕ ਚਮਚਾ ਲਓ, ਜਿਹਦੇ ਨਾਲ ਹੌਲੀ ਹੌਲੀ ਕਰਕੇ ਆਪਣੇ ਪੇਟ ਦੀ ਸਾਰੀ ਚਰਬੀ ਖਤਮ ਹੋ ਜਾਂਦੀ ਆ। ਮੈਨੂੰ 3 ਤੋਂ 4 ਸਾਲ ਹੋ ਗਏ ਖਾਂਦੇ ਨੂੰ, ਲਗਾਤਾਰ ਮੈਂ ਖਾ ਰਹੀ ਹਾਂ। ਹੁਣ ਤਾਂ ਫਿਰ ਵੀ 15 ਕੁ ਦਿਨ ਹੋ ਗਏ ਮੁੱਕੇ ਨੂੰ। ਲਗਾਤਾਰ ਮੈਂ ਬਣਾ ਕੇ ਪਾਊਡਰ ਖਾ ਰਹੀ ਹਾਂ। ਇਹਦਾ ਨੁਕਸਾਨ ਕੋਈ ਨਹੀਂਗਾ, ਨਾਲੇ ਆਪਣੀ ਹਾਜ਼ਮਾ ਵੀ ਸਹੀ ਰਹਿੰਦਾ ਵਾ। ਵੱਧ ਤੋਂ ਵੱਧ ਮਤਲਬ ਇਹਨੂੰ ਇੱਕ ਚਮਚਾ ਆਪਾਂ ਗਰਮ ਪਾਣੀ ਨਾਲ ਵੀ ਲੈ ਸਕਦੇ ਹਾਂ, ਨਹੀਂ ਤਾਂ ਇਹਦਾ ਇੱਕ ਚਮਚਾ ਗਰਮ ਪਾਣੀ ਦੇ ਵਿੱਚ ਪਾ ਕੇ ਵੀ ਪੀ ਸਕਦੇ ਹਾਂ। ਰਾਤ ਨੂੰ ਖਾਣਾ ਖਾਣ ਤੋਂ ਬਾਅਦ, ਤੇ ਸਵੇਰੇ ਮੈਂ ਖਾਲੀ ਪੇਟ ਲੈਂਦੀ ਹੁੰਦੀ ਆ। ਬਾਕੀ ਤੁਸੀਂ ਦੇਖ ਲਿਓ ਕਿਵੇਂ ਲੈਣਾ ਉਸ ਹਿਸਾਬ ਨਾਲ। ਤੇ ਇਹਨਾਂ ਪੇਟ ਦੀ ਚਰਬੀ ਹੌਲੀ ਹੌਲੀ ਕਰਕੇ ਸਾਰੀ ਖਤਮ ਹੋ ਜਾਂਦੀ ਹੈ, ਸਲਿਮ ਟ੍ਰਿਮ ਆਪਣਾ ਪੇਟ ਹੋ ਜਾਂਦਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਜੀ।